ਜਿਹੜਾ ਕਹੋਗੇ।
ਪੱਕੀ ਗੱਲ ਏ? ਵਾਅਦਾ ਫਿਰ? ਲਓ ਜੀ, ਡੈਡੀ ਨੇ ਵਾਅਦਾ ਕਰੋ, ਵਾਅਦਾ ਕਰੋ। ਲਓ ਜੀ, ਡੈਡੀ ਨੇ ਵਾਅਦਾ ਕਰਤਾ ਵੀ ਜਿਉਣੇ ਨੂੰ ਫੋਨ ਲੈ ਕੇ ਦੇਣ ਦਾ, ਉਹ ਵੀ ਜਿਹੜਾ ਮਰਜ਼ੀ। 15 ਪ੍ਰੋ ਮੈਕਸ ਲੈਣਾ ਆਪਾਂ, ਕਿੰਨੇ ਦਾ ਪਤਾ?
ਜਿੰਨੇ ਦਾ ਹੁੰਦਾ ਲੈਣਾ ਹੀ ਫਿਰ ਲੈਣਾ ਕੀ ਆ।
ਆ ਤੁਹਾਡੀ ਦੀ, ਜਿੰਨੇ ਦਾ ਮਰਜ਼ੀ ਕਹਿੰਦਾ, ਜੇ ਲੈਣਾ ਹੀ ਹੈ ਫਿਰ ਪੁੱਛਣਾ ਕਿਉਂ ਹੈ? ਦੇਖਿਆ, ਇਹ ਹੁੰਦਾ ਜਿਗਰਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਗੇ ਤੇ ਅਸੀਂ ਵੀ ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਜ਼ਿਆਦਾ ਵਧੀਆ ਹਾਂ, ਇੰਜੋਏ ਕਰ ਰਹੇ ਹਾਂ ਤੇ ਇਬਾਦਤ ਦੇ ਨਾਨਕਿਆਂ ਦਾ ਟ੍ਰਿਪ। ਤੇ ਮੰਮੀ ਨੇ ਸ਼ਲਗਮ ਧਰੇ ਆ ਤੇ ਤੜਕਾ ਲਾਉਣਾ ਵਾ, ਸ਼ਲਗਮ ਧਰਤੇ ਆ। ਮੰਮੀ, ਧਰਤੇ ਸ਼ਲਗਮ?
ਆਹੋ, ਤੜਕਾ ਮੈਂ ਤਿਆਰ ਕਰਕੇ ਲਾ ਦੇਣਾ।
ਲਸਣ, ਅਦਰਕ, ਪਿਆਜ਼, ਟਮਾਟਰ, ਤੜਕਾ ਤਿਆਰ ਕਰ ਲਓ ਤੇ ਫਿਰ ਅੱਜ ਆਪਾਂ ਖਾਵਾਂਗੇ ਸ਼ਲਗਮ। ਘਰ ਦੇ ਸ਼ਲਗਮ ਖਾਣੇ ਅਸੀਂ।
ਹੋਰ ਸਾਗ।
ਪਿੰਡਾਂ ਦਾ, ਹਾਂ, ਸਾਗ ਅੱਜ ਖਾ ਕੇ ਹਟੇ ਆਂ। ਪਿੰਡਾਂ ਦਾ ਇਹੀ ਫਾਇਦਾ ਹੁੰਦਾ ਵਾ ਕਿ ਘਰ ਦੀਆਂ ਚੀਜ਼ਾਂ ਜਿਹੜੀਆਂ, ਘਰ ਦੀਆਂ ਚੀਜ਼ਾਂ ਹੀ ਖਾ ਸਕਦੇ ਆ। ਅੱਜ ਮੰਮੀ ਹੋਣਾਂ ਨੇ ਸ਼ਲਗਮ, ਮੂਲੀਆਂ ਵੀ ਲੱਗੀਆਂ ਹੋਈਆਂ ਨੇ ਕਾਫੀ, ਤੇ ਸ਼ਲਗਮ ਜਿਹੜੇ ਅੱਜ ਬਣਾ ਰਹੇ ਆ। ਤੇ ਹੈਂ, ਬਰੋਕਲੀ ਲੱਗੀ ਆ, ਬਰੋਕਲੀ ਵੀ ਲੱਗੀ ਹੋਈ ਆ। ਤੇ ਅੱਜ ਅਸੀਂ ਸਾਗ ਖਾਧਾ ਵਾ ਤੇ ਹੁਣ ਦੁਪਹਿਰ ਵਾਸਤੇ ਸਬਜ਼ੀ ਤਿਆਰ ਕਰ ਰਹੇ ਆ। ਐਦਾਂ ਲੱਗਦਾ, ਐਦਾਂ ਜਦੋਂ ਮੈਂ ਤੇ ਸ਼ਿੱਪੀ ਅੰਦਰ ਕਮਰੇ 'ਚ ਬੈਠੇ, ਮੈਂ ਕਿਹਾ ਸ਼ਿੱਪੀ ਐਦਾਂ ਲੱਗਦਾ ਸੀ ਜਿੱਦਾਂ ਅਸੀਂ ਅੱਗੇ ਮਤਲਬ ਵਿਆਹ ਤੋਂ ਬਾਅਦ ਇਕੱਲੇ ਉਹਨੇ ਉਦਾਂ ਹੀ ਲੱਗ ਰਿਹਾ, ਕਿਉਂਕਿ ਇਬਾਦਤ ਉਧਰ ਮਾਸੀ ਕੋਲੋਂ ਦੂਜੇ ਘਰ 'ਚ ਚਲੀ ਗਈ ਆ, ਤੇ ਮਤਲਬ ਨਾਲ ਹੀ ਘਰ ਆ, ਸੀਟੀ ਵੱਜ ਗਈ। ਮਤਲਬ ਨਾਲ ਹੀ ਘਰ ਆ ਸਾਡੇ, ਚਾਚੇ ਤਾਏ ਹੁਣ ਇਕੱਠੇ ਹੀ ਆ ਘਰ, ਤੇ ਉਧਰ ਸੁੱਤੀ ਆ, ਉਧਰ ਖੇਡ ਰਹੀ ਆ ਆਰਾਮ ਨਾਲ। ਬੜਾ ਵਧੀਆ ਲੱਗ ਰਿਹਾ ਕਿ ਇਦਾਂ ਜਿੱਦਾਂ ਹੁਣ ਜਦੋਂ ਦੂਜਿਆਂ ਹੱਥਾਂ 'ਚ ਚੱਲ ਜਾਂਦੀ ਆ, ਫਿਰ ਆਪਣੇ ਆਪ ਨੂੰ ਵੀ ਇੱਕ ਰਿਲੈਕਸੇਸ਼ਨ ਜਿਹੀ ਮਿਲ ਜਾਂਦੀ ਆ, ਹਨਾ। ਤੇ ਪੂਰਾ ਇੰਜੋਏ ਕਰ ਰਹੇ ਆ। ਸ਼ਿੱਪੀ ਵੀ ਪੂਰਾ ਰਿਲੈਕਸ ਫੀਲ ਕਰ ਰਿਹਾ ਇੱਥੇ ਆਣ ਕੇ। ਕਹਿੰਦੇ ਮੈਂ ਬੋਰ ਹੋ ਰਿਹਾ। ਮੈਂ ਕਿਹਾ ਇਹੋ ਤਾਂ ਤੁਸੀਂ ਚਾਹੁੰਦੇ ਸੀ। ਤੁਸੀਂ ਫਿਰ ਜਦੋਂ ਕੁੜੀ ਚੁੱਕਦੇ ਫਿਰ ਕਹਿੰਦੇ ਮਤਲਬ ਹੁਣ ਇਹੋ ਹੀ ਜ਼ਿੰਦਗੀ ਰਹਿ ਗਈ ਆ ਕਾਕਾ ਚੱਕਣ ਵਾਲੀ। ਤੇ ਹੁਣ ਉਹਨਾਂ ਨੂੰ ਰਿਲੈਕਸ ਦੇਣੇ ਆ ਤੇ ਹੁਣ ਉਹ ਵੀ ਉਹਨਾਂ ਕੋਲ ਉਹ ਵਾਲੀ ਜ਼ਿੰਦਗੀ ਵੀ ਨਹੀਂ ਜੀ ਜਾਂਦੀ ਹੈਗੀ, ਫ੍ਰੀ ਵੀ ਨਹੀਂ ਰਿਹਾ ਜਾਂਦਾ। ਕਹਿੰਦੇ ਮੈਂ ਬੋਰ ਹੋ ਰਿਹਾ ਵਾਂ। ਚਲੋ ਮੈਂ ਮਿਲਾਉਣੀ ਆ ਅੰਦਰ, ਸ਼ਿੱਪੀ ਫੋਨ ਤੇ ਕਿਸੇ ਨਾਲ ਗੱਲ ਕਰ ਰਹੇ ਆ ਤੇ ਆਪਾਂ ਓਨਾ ਚਿਰ ਰਸੋਈ ਵਾਲਾ ਕੰਮ ਖਤਮ ਕਰ ਲਈਏ। ਮੰਮੀ ਲੱਗੇ ਜੋਰਾਂ ਸ਼ੋਰਾਂ ਨਾਲ ਕੰਮ ਕਰਨ ਵਾਸਤੇ। ਤੇ ਬਾਹਰ ਅੱਜ ਬੱਦਲ ਬਣਿਆ ਹੋਇਆ, ਮੌਸਮ ਠੰਡ ਆ ਥੋੜੀ ਜਿਹੀ ਨਾ ਅੱਜ। ਹਾਂਜੀ ਅਨੂ ਮਾਸੀ।
ਸਵਾਲ ਦਿੱਤੀ ਅਸੀਂ ਹੁਣ।
ਅਨੂ ਮਾਸੀ ਕੋਲੋਂ ਤੇ ਤਰਪਨ ਨੇ ਹੈ ਸਵਾਈ ਆ ਕਿੱਦਾਂ ਆ, ਮੂੰਹ ਤੋਂ ਥੋੜਾ ਜਿਹਾ ਇਦਾਂ ਕਰਦੇ। ਚੱਲ ਬਸ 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 ਬਸ, ਉੱਠ ਗਈ ਉਹ। ਥਾਪੜਾ ਦੇ ਦੇ, ਥਾਪੜ ਦੇ। ਉੱਠ ਗਈ। ਹਾਏ, ਬੈਠੇ ਨੇ। ਅਨੂ ਨੇ ਸਵਾਤੀ ਸੀ ਹੁਣੇ, ਕਿੰਨੇ ਚਿਰ ਸੁੱਤੀ ਰਹੀ ਹਨਾ ਅਨੂ? ਅਨੂ ਨੇ ਬੈੱਡ ਤੇ ਸਵਾਇਆ ਇਹਨੂੰ ਇੱਥੇ ਤੇ ਬੈੱਡ ਤੇ ਸੁੱਤੀ ਰਹੀ, ਨਹੀਂ ਤੇ ਆਪਾਂ ਇਹਨੂੰ ਜਦੋਂ ਬੈੱਡ ਤੇ ਪਾਉਂਦੇ ਉੱਠ ਜਾਂਦੀ ਆ ਉੱਥੇ।
ਗੋਦੀ 'ਚ, ਵੇਹੜੀ 'ਚ ਸੁੱਤੀ ਸੀ।
ਹੈਂ?
ਹਾਂ, ਗੋਦੀ 'ਚ ਮੈਂ ਸਵਾ ਲਿਆ ਸੀ।
ਫਿਰ ਜਦੋਂ ਤੂੰ ਗੋਦੀ 'ਚ ਸਵਾ ਕੇ ਫਿਰ ਤੂੰ ਇਹਨੂੰ ਥੱਲੇ ਬੈੱਡ ਤੇ ਲੰਮੇ ਪਾਇਆ ਸੀ ਨਾ?
ਬੈੱਡ ਤੇ ਥੱਲੇ ਲੰਮੇ ਪਾ ਤਾ ਤੇ ਫਿਰ ਸੌਂ ਗਈ ਸੀ।
ਸੌਂ ਗਈ ਫਿਰ। ਹੁਣ ਵੀ ਕਿੱਦਾਂ ਬੈਠੀ, ਕਿੱਦਾਂ ਗੁਗਲੋ ਜੀ। ਅਨੂ ਲੱਗੀ ਤਿਆਰੀ ਕਰਨ। ਅਨੂ ਕੀ ਬਣਾਉਣ ਲੱਗੀ ਅਨੂ? ਅਨੂ ਹੁਣਾਂ ਨੇ ਖਲਾਰਾ ਪਾਇਆ ਕਿਉਂਕਿ ਉਹਨਾਂ ਦੇ ਮਿਸਤਰੀ ਲੱਗੇ ਨੇ, ਰਸੋਈ ਤਿਆਰ ਹੋਣ ਡਈ ਅਨੂ ਹੁਣਾਂ ਦੀ। ਅੱਜ ਚੰਗੀ ਤਰ੍ਹਾਂ ਤਿਆਰ ਹੋਊਗੀ, ਫਿਰ ਵਿਖਾਵਾਂਗੇ। ਅਜੇ ਬਣ ਡਈ ਆ ਰਸੋਈ।
ਇਸ ਕਰਕੇ ਉਹਨਾਂ ਹੁਣਾਂ ਦਾ ਜਿਹੜਾ ਖਲਾਰਾ ਵਾ ਏਦਾਂ ਪਿਆ ਹੋਇਆ, ਮਤਲਬ ਭਾਂਡੇ ਟਿੰਡੇ ਬਾਹਰ।
ਮੈਂ ਤੇ ਤਾਂ ਛਿੱਲਣ ਦੀ, ਮੈਂ ਕਿਹਾ ਇਬਾਦਤ ਸੁੱਤੀ ਆ ਤੇ ਹੁਣ ਤੱਕ ਆਪਣੀ ਗੋਭੀ ਚੀਰ ਲੈਂਦੀ ਆ ਤੇ ਉੱਠ ਹੀ ਗਈ।
ਚਲੋ ਬੈਠੀ ਲੈ ਕੇ ਮੇਮ ਉਹ ਇਹਨੂੰ ਧਿਆਨ ਨਾਲ।
ਧਿਆਨ ਨਾਲ, ਚੱਲ ਬਸ ਬਸ।
ਉੱਤੇ ਦੂਜੀ ਰਜਾਈ ਵੀ ਲੱਲਾ ਥੋੜੀ ਜੀ, ਠੰਡ ਆ ਨਾ ਅੱਜ, ਬੱਦਲ ਅੱਜ।
ਨਾਲੇ ਇਹਨੂੰ ਵੀ ਨਹਾਤਾ
ਬੱਦਲ ਅੱਜ ਤਾਂ ਕਰਕੇ। ਨਿਆਣਿਆਂ ਨੂੰ ਚਾਅ ਹੁੰਦਾ ਨਿੱਕੇ ਜਿਹੇ ਕਾਕੇ ਨੂੰ ਚੱਕਣ ਦਾ। ਸਪੈਸ਼ਲ ਇਹ ਉਹਨੂੰ ਦੇ ਮਾਮਾ ਜੀ ਦੀ ਪੋਤੀ ਆਈ ਸਪੈਸ਼ਲ ਖਿਡਾਉਣ ਵਾਸਤੇ ਇਹਨੂੰ ਕਿ ਮੈਂ ਇਬਾਦਤ ਨੂੰ ਖਿਡਾਉਣਾ ਵਾ।
ਹਜੇ ਇੱਕ ਕਾਕੇ ਨੂੰ।
ਹੈ ਤਰਪਣ?
ਹਾਂਜੀ।
ਆਨੂੰ ਦੇ ਪੇਪਰ, ਇਹਦੇ ਤਰਪਣ ਦੇ ਪੇਪਰ ਸੀ, ਖਤਮ ਹੋਏ ਹਨਾ ਤਰਪਣ? ਖਤਮ ਹੋ ਗਏ ਪੇਪਰ ਹੁਣ ਤੇਰੇ?
ਹਾਂਜੀ, ਸਾਰੇ ਪੇਪਰ ਫਿਨਿਸ਼ ਹੋ ਗਏ।
ਫੇਰ ਹੁਣ ਆਈ ਫ੍ਰੀ ਹੋ ਕੇ ਤਰਪਣ।
ਨਾਲੇ ਸੰਗ ਵੇਖ ਜੂਗੀ।
ਆਹੋ ਇਬਾਦਤ।
ਬਾਅਦ ਤੇ ਮਮਾ ਬੁਲਾਉਂਦੇ ਵੇਖੋ।
ਮੰਮਾ papa ਨੂੰ ਹੈ ਨਹੀਂ ਕੋਈ। ਕਿੱਥੇ papa, ਕਿੱਥੇ ਮੰਮਾ? papa ਉਧਰ ਨਜ਼ਾਰੇ ਲੈਣ ਡਿਆ, ਰਿਲੈਕਸ ਹੋਣ ਡਿਆ papa.
ਐ ਤਾਂ ਕਰਦਾ ਗੱਲਾਂ ਕਰ ਤੈਨੂੰ ਕਹਿ ਦੋ ਜਣੇ ਤੇ ਰੋਣ ਡਏ ਇਹਨੂੰ ਖਡਾਉਣ ਨੂੰ ਵਿਚਾਰੇ ਤੇ।
ਆਹੋ
ਹਾਏ ਸੋਨਾ ਬੇਬੀ ਹੈ ਬਾਅਦ ਤੇ ਝੂਠ ਬੋਲਦਾ ਸਾਰਿਆਂ ਤੋਂ।
ਉਹ ਛੋਟੇ ਛੋਟੇ ਵੀ ਇਹਨੇ ਵਿਖਾਈ ਹੋਣੀ ਨਾ ਵੀਡੀਓ ਉਹਨਾਂ ਨੂੰ ਵੀ ਮੈਂ ਕਾਕੇ ਨੂੰ ਗੋਦੀ ਚੱਕਿਆ ਵਾ ਤੇ ਉਹ ਡੇ ਰੋਣ ਵੀ ਅਸੀਂ ਵੀ ਚੱਕਣਾ ਕਾਕੇ ਨੂੰ। ਅਨੂ ਤੂੰ ਇਹ ਗੋਭੀ ਤਿਆਰ ਕਰ ਰਹੀ ਹੈ?
ਰੋਂਡਾ ਪੀ ਰੋਂਡਾ ਪੀ ਰੋਂਡਾ ਪੀ ਰੋਂਡਾ।
ਹਾਂ।
ਅੱਜ ਮੀਂਹ ਪੈਣ ਡਿਆ ਬਾਹਰ, ਬੱਦਲ ਹੋਇਆ ਪੂਰਾ, ਨਿੱਕਾ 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 ਮੀਂਹ ਪਈ ਜਾਣ ਡਿਆ। ਆਹ ਵੇਖੋ ਕਿੱਦਾਂ ਰਿਲੈਕਸ ਕਰਨ ਡੇ ਜੀ ਹੁਣ ਅੱਜ ਦੋਵੇਂ ਜਾਣੇ। ਵੇਖਾਂ ਕਿੱਦਾਂ ਸੇਵਾ ਕਰਾਉਣ ਡੇ ਸਹੁਰੇ ਆਣ ਕੇ। ਇੱਥੇ ਆ ਕੇ ਤੁਹਾਡਾ ਸਿਰ ਦੁਖਦਾ, ਓਦਾਂ ਅੱਗੋਂ ਪਿੱਛੋਂ ਸਿਰ ਤੁਹਾਡਾ ਠੀਕ ਹੁੰਦਾ ਹੈ ਚਿੱਪੀ?
ਹੂੰ।
ਇੱਥੇ ਆ ਕੇ ਤੁਹਾਡਾ ਸਿਰ ਦੁਖਣ ਲੱਗ ਜਾਂਦਾ।
ਉਹਦੇ ਸਿਰ ਦੁੱਖ ਰਿਹਾ ਤਾਂ ਦੁੱਖ ਰਿਹਾ ਭਾਈ, ਕੀ ਕਰੀਏ?
ਸਿੰਮੇ ਕੋਲੋਂ ਡੇ ਸਿਰ ਘਟਾਉਣ ਵਾਸਤੇ।
ਤੁਸੀਂ ਤਾਂ ਘੁੱਟਦੇ ਨਾ ਹੋਏ।
ਅੱਛਾ, ਨਜ਼ਾਰੇ ਨਾਲ ਨਜ਼ਾਰੇ ਲੈਣ ਡੇ ਆ ਬਾਹਰ। ਵੈਦਰ ਅੱਜ ਘੈਂਟ ਹੋਇਆ ਪਿਆ ਵਾ ਮੌਸਮ।
ਕੁੜੀ ਕਿੱਥੇ ਮੇਰੀ? ਪਹਿਲਾਂ ਕੁੜੀ ਦਿਖਾਓ ਮੈਨੂੰ।
ਕੁੜੀ ਤੇ ਇਸ ਬਹੂ ਸਵੇਰੇ ਸਵੇਰੇ ਇੱਕ ਵਾਰੀ ਕੁੜੀ ਵੇਖ ਲੈਂਦੇ ਨੇ, ਵੇਖ ਵੀ ਪਾਰੀਆਂ ਪੂਰੀਆਂ ਕਰਕੇ ਆਪਣੇ ਲੱਲੇ ਭੱਪੇ ਮਾਰ ਕੇ, ਹਾਏ ਮੇਰਾ ਸੋਹਣਾ ਮੇਰਾ ਮਿੱਠਾ ਹੈ। ਬਾਅਦ ਵਿੱਚ ਫਿਰ ਕੁੜੀ ਸਾਰਾ ਦਿਨ ਨਹੀਂ ਹੁੰਦੀ ਹੱਥ 'ਚ। ਫਿਰ ਰਾਤ ਨੂੰ ਜਦੋਂ ਸਵਾਉਣਾ ਹੁੰਦਾ ਨਾ, ਜਦੋਂ ਰਾਤ ਨੂੰ ਮਤਲਬ ਸੌਣਾ, ਉਦੋਂ ਇੱਕ ਵਾਰੀ ਲੱਲੇ ਭੱਪੇ ਮਾਰ ਲੈਣੇ, ਕੁੜੀ ਸੌਂ ਗਈ, ਚੱਲ ਫਿਰ ਘਰਾੜੇ ਤੇ ਘਰਾੜੇ। ਹੁਣ ਇੱਧਰ ਡੈਡੀ ਨੂੰ ਮਿਲਾਉਂਦੇ ਜਰਾ ਕੁ। ਡੈਡੀ ਸਾਰੇ ਕਹਿੰਦੇ ਕਿ ਤੁਸੀਂ ਬੋਲਦੇ ਨਹੀਂ ਆ ਤੇ ਅਸੀਂ ਡੈਡੀ ਨੂੰ ਬੁਲਾਉਂਦੇ ਨਹੀਂ ਆ।
ਮੈਂ ਤਾਂ ਬੋਲਣਾ, ਮੈਂ ਬੋਲਣਾ ਘੱਟ ਆ।
ਆ ਮੈਂ ਫਿਰ ਐਵੇਂ ਕਹਿਣਗੇ ਕਿ ਡੈਡੀ ਨੂੰ ਤੁਸੀਂ ਖਰੇ ਜਾਣ ਕੇ ਬੁਲਾਉਂਦੇ ਹੈਗੇ।
ਨਹੀਂ ਨਹੀਂ ਨਹੀਂ, ਆਈ ਕੋਈ।
ਹੂੰ ਹੂੰ
ਡੈਡੀ ਨਾਲ ਹੀ ਹੁੰਦੇ ਨੇ ਸਾਰਾ ਦਿਹਾੜੀ ਸਾਡੇ।
ਡੈਡੀ ਸਾਰਾ ਦਿਨ ਸਾਡੇ ਨਾਲ ਹੀ ਹੁੰਦੇ ਨੇ, ਇੱਥੇ ਹੀ ਹੁੰਦੇ ਨੇ। ਮਤਲਬ ਜਦੋਂ ਅਸੀਂ ਗੱਲਾਂ ਬਾਤਾਂ ਕਰ ਰਹੇ ਹੁੰਦੇ ਆ ਤੇ ਡੈਡੀ ਵੀ ਲਾਗੇ ਬੈਠੇ ਹੁੰਦੇ, ਪਰ ਡੈਡੀ ਘੱਟ ਬੋਲਦੇ ਨੇ। ਤੇ ਤੁਸੀਂ ਕਈਆਂ ਨੇ ਕਿਹਾ ਵੀ ਤੁਸੀਂ ਮਤਲਬ ਅੰਕਲ ਨੂੰ ਨਹੀਂ ਬੁਲਾਉਂਦੇ ਹੈਗੇ। ਅਸੀਂ ਆਪਣੇ ਡੈਡੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ।
ਉਹ ਡੈਡੀ ਸਾਡੀ ਜਿੰਦ ਜਾਨ ਨੇ।
ਹਾਂ, ਡੈਡੀ ਸਾਡੇ ਜਿੰਦ ਜਾਨ ਨੇ, ਪਰ ਡੈਡੀ ਘੱਟ ਬੋਲਦੇ ਨੇ। ਤੇ ਬਾਕੀ ਡੈਡੀ ਦੀ
ਮੈਂ ਆਪਣੇ ਗੱਲ ਦੱਸਦਾ, ਮੇਰੇ ਵੱਲ ਕੈਮਰਾ ਨਾ ਕਰਿਓ, ਮੇਰੇ ਵਾਲ ਖੁੱਲੇ ਨੇ।
ਮੇਰੇ ਡੈਡੀ ਮੰਮੀ ਨਾਲੋਂ ਜ਼ਿਆਦਾ ਪਿਆਰ ਮੇਰੇ ਡੈਡੀ ਨਾਲ ਹੈ, ਇਹ ਗੱਲ ਸੱਚੀ ਹੈ।
ਮੰਮੀ ਨਾਲੋਂ ਜ਼ਿਆਦਾ ਪਿਆਰ ਛਿੱਪੀ ਦਾ ਡੈਡੀ ਨਾਲ ਆ, ਮੰਮੀ ਨਾਲ ਵੀ ਆ ਪਰ ਡੈਡੀ ਨਾਲ ਜ਼ਿਆਦਾ ਪਿਆਰ ਆ। ਤੇ ਡੈਡੀ ਮਤਲਬ ਜਿਵੇਂ ਉਹਨਾਂ ਦੇ ਮਾਈਂਡ ਦੀ ਕੋਈ ਮੈਡੀਸਨ ਚੱਲਦੀ ਹੈ, ਇਸ ਕਰਕੇ ਨਾ ਉਹ ਥੋੜਾ ਜਿਹਾ ਚੁੱਪਚਾਪ ਰਹਿੰਦੇ ਨੇ ਤੇ ਘੱਟ ਬੋਲਦੇ ਨੇ, ਪਰ ਸਾਡੇ ਨਾਲ ਪੂਰਾ ਇੰਜੋਏ ਕਰਦੇ ਨੇ, ਇਬਾਦਤ ਨੂੰ ਵੀ ਖਿਡਾਉਂਦੇ ਨੇ, ਵਧੀਆ ਟਾਈਮ ਸਪੈਂਡ ਕਰਦੇ। ਜਦੋਂ ਅਸੀਂ ਇੱਥੇ ਪਿੰਡ ਆਉਂਦੇ ਆ ਔਰ ਉਹਨਾਂ ਨੂੰ ਵਧੀਆ ਲੱਗਦਾ ਕਿ ਰੌਣਕਾਂ ਜਿਹੀਆਂ ਲੱਗਦੀਆਂ ਨੇ, ਥੋੜਾ ਜਿਹਾ ਖੁਸ਼ੀ ਖੁਸ਼ੀ ਵਾਲਾ ਮਾਹੌਲ ਜਿਹਾ ਹੋ ਜਾਂਦਾ ਘਰ ਦੇ ਵਿੱਚ। ਤੇ ਉੱਦਾਂ ਡੈਡੀ ਘੱਟ ਬੋਲਦੇ ਨੇ, ਪਰ ਉੱਦਾਂ ਕੋਈ ਪ੍ਰੋਬਲਮ ਨਹੀਂ ਆ। ਜਿਵੇਂ ਤੁਸੀਂ ਕਹਿ ਦਿੰਦੇ ਹੋ ਕਿ ਤੁਸੀਂ ਡੈਡੀ ਨੂੰ ਬੁਲਾਉਂਦੇ ਨਹੀਂ ਆ, ਵੀ ਅਸੀਂ ਗੱਲਾਂ ਕਰ ਰਹੇ ਤਾਂ ਡੈਡੀ ਨੂੰ ਨਹੀਂ ਬੁਲਾਉਂਦੇ, ਗੱਲਾਂ ਹੀ ਕਰਦੇ ਆ।
ਬਸ ਅਸੀਂ ਜਾਣ ਕੇ ਨਹੀਂ ਡੈਡੀ ਨੂੰ ਕਈ ਵਾਰ ਵੀਡੀਓ 'ਚ ਲਿਆਂਦੇ।
ਹਾਂ
ਡੈਡੀ ਨੂੰ ਜਿਵੇਂ ਪਰੇਸ਼ਾਨ ਹੁੰਦੇ ਨੇ ਬੋਲਣ ਵਿੱਚ, ਹਨਾ ਡੈਡੀ, ਤਾਂ ਕਰਕੇ।
ਹਾਂ, ਥੋੜਾ ਜਿਹਾ ਪਰੇਸ਼ਾਨ ਹੁੰਦੇ ਨੇ ਡੈਡੀ ਬੋਲਣ ਵਿੱਚ। I hope ਕਿ ਤੁਸੀਂ ਇਸ ਚੀਜ਼ ਨੂੰ ਸਮਝ ਸਕੋ। ਤੇ ਬਾਕੀ ਸਾਡਾ ਬਹੁਤ ਜ਼ਿਆਦਾ ਪਿਆਰ ਆ ਸਾਰਿਆਂ ਨਾਲ, ਕੋਈ ਏਦਾਂ ਦੀ ਗੱਲ ਨਹੀਂ ਹੈਗੀ।
ਇਹ ਡੈਡੀ, ਅੱਜ ਮੈਂ ਨਾ ਉੱਕਾ ਨਹੀਂ ਬੋਲਣਾ, ਉਹ ਵਲੋਗ ਤੁਸੀਂ ਸਾਰਾ ਬੋਲਣਾ, ਠੀਕ ਆ? ਮੈਂ ਸੈਲੋ ਟੇਪ ਲਾ ਲੈਣੀ ਮੂੰਹ ਤੇ।
ਮੰਮੀ ਕਹਿੰਦੇ ਅੱਜ ਮੈਂ ਉੱਕਾ ਨਹੀਂ ਬੋਲਣਾ, ਅੱਜ ਡੈਡੀ ਤੁਹਾਡੇ ਤੇ ਹੀ ਹੋਊਗਾ ਸਾਰਾ ਵਲੋਗ ਅੱਜ, ਹੈ।
ਹਾਂ, ਹੋਰ ਮੈਂ ਸੈਲੋ ਟੇਪ ਲਾ
ਜਿਨ੍ਹਾਂ ਨੇ ਕਮੈਂਟ ਕੀਤੇ ਕਿ ਡੈਡੀ ਨੂੰ ਮਤਲਬ ਨਹੀਂ ਬੋਲਦੇ ਜਾਂ ਘੱਟ ਬੋਲਦੇ ਆ, ਅੱਜ ਆਪਾਂ ਮੇਨ ਜਿਹੜਾ ਫੋਕਸ ਆ ਉਹ ਡੈਡੀ ਦੇ ਵਲੋਗ ਤੇ ਸ਼ੂਟ ਕਰਨਾ ਵਾ।
ਉਹਨਾਂ ਇਹ ਵੀ ਦੱਸਾਂਗੇ ਕਿਰਨ ਦੇ ਡੈਡੀ ਕਿਉਂ ਨਹੀਂ ਬੋਲਦੇ। ਇਹ ਸਾਰਾ ਦਿਨ ਇਹ ਕਹਿੰਦਾ ਸੀਟੀਆਂ ਬੜੀਆਂ ਵੱਜਣ ਡੀਆਂ ਨੇ ਅੰਦਰ, ਦਰਵਾਜ਼ਾ ਲਾ ਦੋ।
ਤੇ ਹੁਣ ਫਿਰ ਸਬਜ਼ੀ ਧਰੀ ਹੋਈ ਸ਼ਲਗਮਾਂ ਦੀ।
ਸੀਟੀਆਂ ਤੇ ਸਬਜ਼ੀ ਖਵਾ ਲੈਣੀ, ਜੇ ਸੀਟੀਆਂ ਨਾ ਵੱਜਣਗੀਆਂ ਤੇ ਫਿਰ ਸਬਜ਼ੀ ਕਿੱਥੋਂ ਖਾਓਗੇ ਤੁਸੀਂ?
ਆਹੋ, ਫਿਰ ਵਲੋਗ ਹੀ ਬਣਾਉਂਦੇ ਰਹਿ ਜਾਓ, ਸਬਜ਼ੀ ਨਾ ਕਰ।
ਇਹ ਤਾਂ ਗੱਲ ਸਹੀ ਏ। ਨਾ ਕਰੋ, ਮੇਰੇ ਵਾਲ ਖੁੱਲੇ ਨੇ ਕਿਤੇ ਐਵੇਂ ਹੀ ਕਿਤੇ।
ਐਵੇਂ ਏਡੇ ਲੰਬੇ ਲੰਬੇ ਵਾਲਾਂ ਨੂੰ ਮੇਰੀ ਨਜ਼ਰ ਨਾ ਲੱਗ ਜਾਏ। ਮੈਂ ਨਹੀਂ ਨਹੀਂ ਚਿੱਪੀ, ਸੁਣੋ ਤੁਸੀਂ ਮੇਰੀ ਗੱਲ ਤਾਂ ਸੁਣ ਲਓ ਇੱਕ।
ਓ ਯਾਰ ਪਰਾਂ ਕਰ ਦੋ ਕੈਮਰਾ। ਓਏ ਮੈਂ ਨਹੀਂ ਆ ਬੋਲ
ਲੰਮੇ ਵਾਲ ਵੇਖ ਕੇ ਕੋਈ ਪ੍ਰਮੋਸ਼ਨ ਨਾ ਆ ਜਾਏ।
ਨਾ ਯਾਰ ਐ। ਡੈਡੀ, ਅੱਜ ਤੁਸੀਂ ਉਹ ਵਾਲੀ ਕਹਾਣੀ ਸੁਣਾਈ ਦਿਓ ਸਾਨੂੰ ਸਾਰਿਆਂ ਨੂੰ, ਉਹ ਜਿਹੜੀ ਤੁਸੀਂ ਰੇਲ ਗੱਡੀ ਰੋਕੀ ਸੀ।
ਕਿਹੜੀ? ਮੈਨੂੰ ਨਹੀਂ ਪਤਾ ਲੱਗਾ ਕੋਈ,
ਹੈਂ, ਨਹੀਂ ਸੁਣਾਣੀ?
ਮੈਨੂੰ ਪਤਾ ਹੀ ਨਹੀਂ ਤੇ
ਮੈਨੂੰ ਨਾ ਪਿਛਲੀ ਵਾਰ ਅਸੀਂ ਨਾ ਕਹਾਣੀ ਸੁਣਾਈ ਸੀ ਰੇਲ ਗੱਡੀ ਵਾਲੀ।
ਤੁਹਾਨੂੰ ਚੋਰੀ ਸੁਣਾਈ ਹੋਣੀ।
ਹਾਂ, ਕਹਿੰਦਾ ਮੈਂ ਰੇਲ ਗੱਡੀ ਰੋਕਤੀ ਸੀ। ਸੱਚੀ ਗੱਲ ਏ, ਹਨਾ ਮੰਮੀ? ਡੈਡੀ ਨੂੰ ਰੇਲ ਗੱਡੀ ਵਾਲੀ ਕਹਾਣੀ ਸੁਣਾਈ ਸੀ ਨਾ ਤੁਹਾਨੂੰ ਵੀ?
ਆਹ ਸੁਣਾਈ।
ਕੱਲ ਨਹੀਂ।
ਹਾਂ, ਸੁਣਾਈਏ।
ਚਲ ਰੇਲ ਗੱਡੀ ਛੱਡੋ, ਸਬਜ਼ੀ ਸਾਰੀ ਖਾਣੀ ਜੇ, ਡੈਡੀ ਸਬਜ਼ੀ ਨਹੀਂ ਖਾਂਦੇ, ਵੇਖ ਲਓ।
ਡੈਡੀ, ਤੁਸੀਂ ਸਬਜ਼ੀ ਜੇ ਬਚਾ ਦਿਆ ਕਰੋਗੇ ਫਿਰ ਫਾਇਦਾ ਕੀ? ਘਰ ਦੀਆਂ ਹਰੀਆਂ ਸਬਜ਼ੀਆਂ।
ਲਾ ਲਾ ਕੇ
ਇੱਕ ਗੱਲ ਮੇਰੀ ਮਾਤਾ ਪਰੇਸ਼ਾਨ ਹੈ ਡੈਡੀ ਤੋਂ ਇਸ ਗੱਲ ਕਰਕੇ ਕਿ ਡੈਡੀ ਨਾ ਸਬਜ਼ੀਆਂ ਨਹੀਂ ਖਾਂਦੇ। ਕਹਿੰਦੇ
ਘਰ ਦੀਆਂ ਸਬਜ਼ੀਆਂ।
ਤਾਂ ਤੇ ਘੱਟ ਬੋਲਦੇ ਆ।
ਤੁਹਾਡੇ ਤੇ ਇਲਜ਼ਾਮ ਲੱਗਦੇ ਨੇ ਡੈਡੀ ਵੀ ਤੁਸੀਂ ਘੱਟ ਬੋਲਦੇ ਹੋ।
ਤਾਂ ਹੀ ਤੇ ਸਬਜ਼ੀਆਂ ਘੱਟ ਖਾਂਦੇ ਤੇ ਘੱਟ ਹੀ ਬੋਲਣਾ, ਤਾਂ ਹੀ ਸਬਜ਼ੀ ਕੋਈ।
ਹੁਣ ਘੱਟ ਬੰਦਾ ਜਿਹੜਾ ਵਾਈਸ ਪਰਸਨ ਹੁੰਦਾ ਨਾ, ਵਾਈਸ ਉੱਚੀ ਸੋਚ ਰੱਖਣ ਵਾਲਾ, ਉਹ ਘੱਟ ਹੀ ਬੋਲਦਾ ਹੈ, ਹਨਾ ਡੈਡੀ?
ਹੂੰ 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 ਹੂੰ।
ਜਿਹੜੇ ਹੂੰ ਹਾਂ ਹੀ ਕਰ ਦੋ। ਇਸ ਤੋਂ ਘੱਟ ਕੀ ਹੋਏਗਾ? ਹੈ ਡੈਡੀ? ਆ ਤੁਹਾਡੇ ਦੇ। ਚਲੋ ਖਾਣਾ ਖਾ ਲਓ, ਫਿਰ ਬੋਲਿਓ। ਕਿਰਨ, ਕਿੱਥੇ ਮੇਰੀ ਕੁੜੀ?
ਉਹ ਗੋਦੀ ਚ ਉਹਦੇ ਤਰਪਨ ਦੇ।
ਉੱਠੀ?
ਸੁੱਤੀ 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 ਸੌਣ ਦੀ।
ਸੌਂ ਰਹੀ ਹੈ। ਅਨੂ, ਕੀ ਤੂੰ ਮੇਰੀ ਘਰ ਵਾਲੀ ਨੂੰ ਫੋਟੋਆਂ ਵਿਖਾਈ ਜਾਂਦੀ ਐ ਸੂਟਾਂ ਦੀਆਂ?
ਝੂਟੇ ਲੈਣ ਡਈ ਹੈ ਨਾ। ਨਹੀਂ।
ਮੈਂ
ਹਟ ਜਾ, ਹਟ ਜਾ, ਟਲ ਜਾ, ਟਲ ਜਾ,
ਉਹਨੂੰ ਦੱਸਣ ਦੀ ਵੀ ਭਾਜੀ ਨੇ ਇਹਨੂੰ ਅੱਜ ਬਟਾਲੇ ਖੜਨਾ, ਇੱਕ ਸੂਟ ਤੈਨੂੰ ਦਵਾਉਣਾ ਤੇ ਇੱਕ ਮੈਨੂੰ।
ਹਾਂ।
ਟਲ ਜਾ, ਟਲ ਜਾ।
ਉਹ ਮੈਂ ਕਿਹਾ ਵੀ ਨਹੀਂ, ਉਹ ਕਹਿੰਦੇ ਵੀ ਮੈਂ ਖੜਨਾ ਠਹਿਰ ਕੇ ਚਾਹ ਪਾਣੀ ਪੀ ਕੇ, ਤੇ ਫਿਰ ਇੱਕ ਇੱਕ ਸੂਟ ਦੋਵਾਂ ਨੂੰ ਦਵਾ ਲਿਆਉਣਾ।
ਨਮਕ ਘੱਟ ਹੈ।
ਮੈਂ ਕਿਹਾ ਚਲੋ ਕੋਈ ਗੱਲ ਨੀ, ਮੈਂ ਲੈ ਦਾਂਗੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂ, ਖੋਲੀ ਗਈ। ਮੈਂ ਕੈਂਸਲ ਕਰ ਦਿਆ ਸੂਟ।
ਆਹ ਵੇਖੋ ਡੈਡੀ, ਤੁਹਾਨੂੰ ਵੀ ਕਿਰਨ ਏਦਾਂ ਹੀ ਤੰਗ ਕਰਦੀ ਸੀ ਪਹਿਲਾਂ, ਜਿੱਦ ਕਰਦੀ ਸੀ ਤੁਹਾਡੇ ਨਾਲ?
ਲਿਆਉਣਾ ਬਾਹਾਂ ਤੇ ਵੀ ਕਢਾਈ ਆ ਤੇ ਪੌਂਚਿਆਂ ਤੇ ਵੀ
ਨਾ,
ਹੈ?
ਕਢਾਈ ਆ।
ਜਦੋਂ ਇਹ ਇੱਕ ਮਤਲਬ ਮੇਰੇ ਨਾਲ ਵਿਆਹੀ ਨਹੀਂ ਸੀ, ਕੁਆਰੀ ਸੀ, ਇਹ ਜਿੱਦ ਨਹੀਂ ਕਰਦੀ ਸੀ?
ਨਹੀਂ ਕਰਦੀ ਮੈਂ।
ਆਏ ਡੈਡੀ ਝੂਠ, ਡੈਡੀ ਤੁਸੀਂ ਤਾਂ ਮੁੱਕਰ ਗਏ ਸ਼ਰੇਆਮ।
ਨਹੀਂ ਕਰਦੀ ਡੈਡੀ।
ਤੁਹਾਡੇ ਤੇ ਮੈਨੂੰ ਨਾ ਰੱਬ ਜਿੰਨਾ ਭਰੋਸਾ ਵੀ ਤੁਸੀਂ ਝੂਠ ਨਹੀਂ ਬੋਲ ਸਕਦੇ। ਸੱਚ ਦੱਸੋ, ਕਰਦੀ ਸੀ?
ਨਹੀਂ ਕਰਦੀ। ਮੰਮੀ ਨੂੰ ਲੱਗਦੀ ਸੀ ਜਿੱਦ, ਡੈਡੀ ਨੂੰ ਲੱਗਦੀ।
ਅੱਛਾ, ਇਹਨੇ ਸਕੂਟਰੀ ਵਿੱਚ ਜਿੱਦ ਕੀਤੀ ਸੀ?
ਉਹਨਾਂ ਵਾਲੀ ਆਈ, ਸਾਡੇ ਵਾਲੀ ਨਹੀਂ ਆਈ।
ਹੈ ਕਿੰਨੀ ਕੁ? ਪੂਰੀ?
ਹਾਂ,
ਹਾਂ, ਇਧਰ ਦੱਸੋ ਮੰਮੀ, ਤੁਸੀਂ ਦੱਸੋ, ਸਕੂਟੀ ਪਿੱਛੇ ਕਿਰਨ ਨੇ ਜਿੱਦ ਕੀਤੀ ਸੀ ਕਿ ਨਹੀਂ?
ਸਰਪਣ ਸੰਗ ਤੁਰ ਕੇ
ਬੜੀ ਰੋਟੀ ਨਹੀਂ ਸਿਖਾਦੀ ਚੱਲਦੇ ਨਾ।
ਸੰਗ ਤੁਰ ਪਿਆ ਵਾ।
ਚਾਰ ਚਾਰ ਹੈ ਕਿਰਨ? ਹਾਂ, ਮੇਰੇ ਨਾਲ ਵੀ ਬਹੁਤ ਜਿੱਦ ਕਰਦੀ ਹੈ ਕਿਰਨ। ਇਹਦੀ ਜਿੱਦ ਨਹੀਂ ਠੀਕ ਹੋਈ।
ਚਾਰ ਦਿਨ 4 ਦਿਨ ਰੋਟੀ ਖਾਧੀ ਨਹੀਂ ਸੀ ਸਕੂਟਰੀ ਪਿੱਛੇ ਤੇ ਏਸੀ ਪਿੱਛੇ। ਉਦੋਂ ਗਰਮੀ ਸੀ, ਹਾਏ ਗਰਮੀ ਮੰਮੀ, ਹਾਏ ਏਸੀ ਤੁਸੀਂ ਲਵਾ ਲਓ, ਹਾਏ ਏਸੀ ਲਵਾ ਲਓ, ਬੜੀ ਗਰਮੀ। ਉਦੋਂ ਨੇ 10 ਦਿਨ ਨਹੀਂ ਖਾਧੇ।
ਤੇ ਡੈਡੀ ਤੁਸੀਂ ਕਿਹੜੇ ਹਿਸਾਬ ਨਾਲ ਕਹਿ ਰਹੇ ਹੋ ਵੀ ਨਹੀਂ ਜਿੱਦ ਕਰਦੀ ਕਿਰਨ?
ਡੈਡੀ ਨੂੰ ਨਹੀਂ ਲੱਗਦੀ ਹੋਣੀ ਮੇਰੀ ਜਿੱਦ।
ਉਹ ਨਹੀਂ ਲੱਗਦੀ ਹੋਣੀ ਡੈਡੀ ਨੂੰ ਜਿੱਦ ਹੈ। ਕੁਛ ਤਾਂ ਬੋਲ ਜ਼ਾਲਮਾ।
ਜਿਵੇਂ ਹੁਣ ਤੁਹਾਡੀ ਨੋਨੀ ਵੱਡੀ ਹੋ ਰਹੀ ਹੈ, ਜੇ ਕੱਲ ਨੂੰ ਇਹ ਜਿੱਦ ਕਰੂਗੀ, ਤੁਹਾਨੂੰ ਇਹਦੀ ਜਿੱਦ ਜਿੱਦ ਨਾ ਲੱਗਿਆ ਕਰੂਗੀ, ਮੈਨੂੰ ਲੱਗਿਆ ਕਰੂਗੀ।
ਹਾਂ, ਇਹ ਵੀ ਹੈ।
ਇਹ ਵੀ ਫਰਕ ਪੈਂਦਾ ਨਾ।
ਹੁਣ ਪਤਾ ਕੀ ਕਹਿੰਦੀ ਆ?
ਹੂੰ ਹੂੰ ਹੂੰ।
ਹੁਣ ਪਤਾ ਕੀ ਕਹਿੰਦੀ ਕਿਰਨ? ਇਹ ਹੁਣ ਤਿੰਨ ਹੋ ਗਏ ਆ, ਜਦੋਂ ਹੁਣ ਗਰਮੀਆਂ ਨੂੰ ਆਇਆ ਕਰਾਂਗੇ, ਤਿੰਨ ਜਾਣੇ ਆ, ਉਸ ਕਮਰੇ ਸਾਰੇ ਚ ਲਿਆਇਆ ਕਰਨਾ, ਸਾਨੂੰ ਵੱਖਰਾ ਲੱਗ ਦੋ ਵੱਡਾ ਇੱਥੇ ਹੁਣ। ਹੁਣ ਇਹ ਕਹਿੰਦੀ ਆ।
ਹਾਂ ਨਾ ਠੀਕ, ਚੰਗੀ, ਇਹ ਤਾਂ ਚੰਗੀ ਗੱਲ ਕਹਿੰਦੀ ਹੈ। ਸਾਨੂੰ ਅਲੱਗ ਕਮਰਾ ਚਾਹੀਦਾ ਇੱਥੇ। ਡੈਡੀ ਠੀਕ ਹੈ?
ਠੀਕ,
ਮਿਲਣਾ ਚਾਹੀਦਾ ਸਾਨੂੰ ਅਲੱਗ ਕਮਰਾ? ਬਿਲਕੁਲ ਮਿਲਣਾ ਚਾਹੀਦਾ ਨਾ?
ਬਿਲਕੁਲ।
ਮਤਾ ਪਾਸ ਕਰੋ ਫਿਰ। ਤੁਸੀਂ ਤਾਂ ਮੈਨੂੰ ਕਹਿ ਰਹੇ ਸੀ ਮੈਂ ਤੈਨੂੰ ਫੋਨ ਦਵਾਵਾਂਗਾ ਕੱਲ।
ਉਹ ਗੱਲ ਵੱਖਰੀ, ਅਲੱਗ ਗੱਲ।
ਉਹ ਗੱਲ ਵੱਖਰੀ ਹੈ।
ਹਾਂ,
ਤੇ ਫੋਨ ਦਵਾਉਣ ਕਿਉਂ ਨਹੀਂ ਗਏ ਫਿਰ? ਚੱਲੋ ਚਲੀਏ ਅੱਜ, ਪੱਕੀ ਗੱਲ ਹੈ?
ਜਾਂਦੇ। ਹਾਂ,
ਕਿਹੜਾ ਲੈ ਕੇ ਦੋਗੇ? ਜਿਹੜਾ ਕਹਾਂਗਾ।
ਜਿਹੜਾ ਕਹੋਗਾ।
ਪੱਕੀ ਗੱਲ ਹੈ?
ਹਾਂ ਹਾਂ।
ਵਾਅਦਾ ਫਿਰ? ਲਓ ਜੀ, ਡੈਡੀ ਨੇ ਵਾਅਦਾ ਕਰੋ, ਵਾਅਦਾ ਕਰੋ। ਲਓ ਜੀ, ਡੈਡੀ ਨੇ ਵਾਅਦਾ ਕਰਤਾ ਵੀ ਜੇ ਹੁਣ ਇਹਨੂੰ ਫੋਨ ਲੈ ਕੇ ਦੇਣ ਦਾ, ਉਹ ਵੀ ਜਿਹੜਾ ਮਰਜ਼ੀ। ਤੈਨੂੰ ਕਿਹੜਾ ਲਵਾਂ?
ਜਿਹੜਾ ਮਰਜ਼ੀ ਲਓ।
15 Pro Max ਲੈ ਲਾ। ਹੈ?
ਚਲੋ ਡੈਡੀ, 15 ਪ੍ਰੋ ਮੈਕਸ ਲੈਣਾ ਆਪਾਂ, ਕਿੰਨੇ ਦਾ ਪਤਾ?
ਜਿੰਨੇ ਦਾ ਉਹ ਲੈਣਾ ਹੀ ਫਿਰ ਪੁੱਛਣਾ ਕੀ ਆ।
ਆ ਤੁਹਾਡੀ ਦੀ, ਜਿੰਨੇ ਦਾ ਮਰਜ਼ੀ ਕਹਿੰਦਾ, ਜੇ ਲੈਣਾ ਹੀ ਹੈ ਫਿਰ ਪੁੱਛਣਾ ਕਿਉਂ ਹੈ? ਦੇਖਿਆ, ਇਹ ਹੁੰਦਾ ਜਿਗਰਾ। ਕਿਆ ਬਾਤ ਹੈ ਡੈਡੀ, ਲਵ you ਹੈ ਤੁਹਾਨੂੰ ਇਹਦੇ ਵਾਸਤੇ। ਤੁਹਾਨੂੰ ਤੁਸੀਂ ਕਹਿ ਤਾਂ ਸਮਝੋ ਮੈਂ ਲੈ ਲਿਆ, ਮੇਰੇ ਲਈ ਇੰਨੀ ਖੁਸ਼ੀ ਬਹੁਤ ਹੈ। ਮਾਤਾ ਦੇਖਿਆ, ਮਾਤਾ ਦੇਖਿਆ ਫਿਰ, ਆਏ ਹਾਏ।
ਡੈਡੀ ਬੜੇ ਦਿਆਲੂ ਨੇ।
ਤੇ ਸਹੀ ਗੱਲ ਏ, ਡੈਡੀ ਵਰਗਾ ਬੰਦਾ ਹੈ ਕੋਈ? ਤਾਂ ਹੀ ਤਾਂ ਮੈਨੂੰ ਤੁਹਾਡੇ ਸਾਰੇ ਚ ਘੈਂਟ ਡੈਡੀ ਲੱਗਦੇ ਨੇ। ਠੀਕ ਹੈ ਡੈਡੀ, ਆਪਣੇ ਪੁੱਤ ਦੀ ਇੱਛਾ ਤਾਂ ਪੂਰੀ ਕਰਨਗੇ ਜੀ?
ਬਿਲਕੁਲ, ਬਿਲਕੁਲ।
ਬਿਲਕੁਲ ਕਰੋਗੇ ਨਾ? ਹਾਂ ਚਲੋ, ਹਾਲੇ ਨਹੀਂ ਲੈਂਦਾ ਮੈਂ, ਜਦੋਂ ਲੈਣਾ ਹੈਗਾ ਤੁਹਾਨੂੰ ਦੱਸਾਂਗਾ ਪੱਕਾ। ਹਾਲੇ ਮੇਰੇ ਕੋਲ ਹੈਗਾ ਫੋਨ। ਠੀਕ ਹੈ?
ਠੀਕ।
ਚਲੋ, ਇਹ ਵੀ ਠੀਕ ਹੈ। ਆਏ ਹਾਏ ਇਬਾਦਤ ਰਾਣੀ, ਰਾਤ ਦੀਆਂ ਟੈਨਸ਼ਨਾਂ ਹੋ ਰਹੀਆਂ ਨੇ ਵੀ ਰਾਤੀ ਕੀ ਸਬਜ਼ੀ ਬਣਾਣੀ ਹੈ, ਡਿਸਕਸ਼ਨ ਆ ਰਹੀ ਨੇ। ਮਾਤਾ ਕਹਿੰਦੀ ਮੈਂ ਤਾਂ ਉੱਠ ਕੇ ਜਾਵਾਂ, ਮੇਰੇ ਹੱਥ ਖੜੇ ਨੇ।
ਹਾਂ, ਮੈਂ ਥੱਕ ਗਈ, ਮੈਂ ਨੀ ਬਣਾਉਣਾ।
ਮੈਂ ਨਹੀਂ, ਬਸ ਤੁਸੀਂ ਕਹਿ ਜਾਂਦੇ ਹੀ ਨਹੀਂ, ਇਹ ਤਾਂ ਥੋੜੇ ਦਿਨ ਦਾ ਕਹਿ ਕੇ ਇੰਨੇ ਦਿਨ ਲਈ ਆ ਗਏ ਨੇ।
ਆਪੇ ਨਹੀਂ ਨਹੀਂ ਨਾ, ਸਿੱਪੀ ਤੇ ਕਿਰਨ ਬਣਾਉਣਗੇ ਆਪੇ, ਹੁਣ ਮੈਂ ਨਹੀਂ।
ਮੈਂ ਨਹੀਂ ਬਣਾਉਣਾ ਕਹਿੰਦੇ। ਕਹਿੰਦੇ ਇਹਨਾਂ ਨੇ ਕਿਹਾ ਸੀ ਅਸੀਂ ਆ ਰਹੇ।
ਉਹਦੇ ਚ ਸੇਵੀਆਂ ਚ ਸਿੱਧਾ ਕਰੋ ਲਫਾਫਾ, ਭੁਜੀਆ ਇਹਦੇ ਚ।
ਇਬਾਦਤ ਨਾਲ ਲੱਗ ਜਾਵੇ।
ਮੈਂ 2-4 ਦਿਨ ਲਈ ਆਏ ਸੀ, ਕਹਿੰਦੇ ਬਹਿ ਗਏ ਡੇਰੇ ਲਾ ਕੇ ਹੈ ਮੰਮੀ ਕਿ ਨਹੀਂ ਡੈਡੀ? ਡੈਡੀ, ਅੱਜ ਦਾ ਵਲੋਗ ਤੁਹਾਡੇ ਦੇ ਉੱਪਰ ਹੈ ਪੂਰਾ ਸੈਂਟਰ, ਕੁਝ ਗੱਲ ਕਰੋ। ਉਹ ਰੇਲ ਗੱਡੀ ਵਾਲਾ ਕਿੱਸਾ ਤੁਸੀਂ ਸੁਣਾਇਆ ਨਹੀਂ।
ਮੈਂ ਸੁਣਿਆ ਨਹੀਂ।
ਰੇਲ ਗੱਡੀ ਵਾਲਾ ਤੁਸੀਂ ਕਹਿੰਦੇ ਨੇ ਜਦੋਂ ਇੱਕ ਵਾਰੀ ਤੁਸੀਂ ਜਵਾਨ ਹੁੰਦੇ ਸੀ, ਜਵਾਨੀ ਸਮੇਂ ਤੁਸੀਂ ਉੱਧਰ ਜਾ ਰਹੇ ਸੀ, ਕਹਿੰਦਾ ਮੈਨੂੰ ਪਤਾ ਕੀ ਕਹਿੰਦੇ ਪਿਛਲੀ ਵਾਰ ਆ, ਕਹਿੰਦੇ ਜਵਾਨੀ ਸਮੇਂ ਸੀ ਧਾਰੀਵਾਲ ਸਟੇਸ਼ਨ ਤੇ ਕੋਈ ਰੇਲ ਗੱਡੀ ਰੁਕਦੀ ਨਹੀਂ ਪਈ ਸੀ, ਤੇ ਉਹ ਰੇਲ ਗੱਡੀ ਕਹਿੰਦੇ ਜਦੋਂ ਨਾ ਰੁਕੇ, ਮੈਂ ਜਾਣਾ ਸੀ ਅੰਮ੍ਰਿਤਸਰ, ਮੈਂ ਸਾਹਮਣੇ ਖੜਾ ਹੋ ਗਿਆ ਪਲੇਟਫਾਰਮ ਦੇ ਉੱਪਰ ਵੀ ਹੁਣੀ ਆਪੇ ਬ੍ਰੇਕ ਮਾਰੀ ਗੱਡੀ।
ਮੈਨੂੰ
ਕਹਿੰਦੇ ਗੱਡੀ ਆਈ ਆਈ, ਉਹਨੇ ਬ੍ਰੇਕਾਂ ਮਾਰਤੀਆਂ, ਜਦੋਂ ਹੌਲੀ ਹੋ ਗਈ ਮੈਂ ਵਿੱਚ ਚੜ ਗਿਆ।
ਡੈਡੀ ਦਾ।
ਹੈ ਡੈਡੀ, ਆਹੀ ਗੱਲ ਸੀ ਨਾ?
ਨਹੀਂ।
ਤੁਸੀਂ ਉਹ ਨਹੀਂ ਦੱਸਿਆ ਜਦੋਂ ਪਿੰਡ ਚੋਰ ਪੈ ਗਏ ਸੀ ਤੇ ਤੁਸੀਂ ਚੋਰਾਂ ਨੂੰ ਭਜਾ ਭਜਾ ਕੁੱਟਿਆ ਸੀ।
ਮੈਨੂੰ ਤਾਂ ਚੇਤਾ ਨਹੀਂ।
ਡੈਡੀ ਨੂੰ ਸਾਰਾ ਚੇਤਾ ਭੁੱਲ ਗਿਆ ਮੰਮੀ।
ਹੂੰ।
ਜਦੋਂ ਪਿੰਡ ਤੁਸੀਂ ਕਹਿੰਦੇ ਨਹੀਂ ਚੋਰ ਪਏ ਸੀ, ਡੈਡੀ ਨੇ ਭਜਾ ਭਜਾ ਚੋਰ ਕੁੱਟੇ ਸੀ, ਹੈਨਾ?
ਹਾਂ, ਡੰਡਾ ਲੈ ਕੇ ਪਿੱਛੇ ਚੜੇ ਸੀ।
ਹਾਂ, ਤੇ ਡੈਡੀ ਨੂੰ ਭੁੱਲ ਗਿਆ।
ਹੋਰ।
ਡੈਡੀ ਐ ਨਾ ਭੁੱਲਿਆ ਕਰੋ, ਇਹ ਤਾਂ ਕਿੱਸੇ ਨੇ। ਆ ਦੋਤਾ ਦੋਤੀ ਨੂੰ ਕਦੋਂ ਸੁਣਾਓਗੇ, ਪੋਤਾ ਪੋਤੀ ਨੂੰ ਕਦੋਂ ਸੁਣਾਓਗੇ ਇਹੋ ਜਿਹੇ ਕਿੱਸੇ?
ਕਹਾਣੀਆਂ, ਕਹਾਣੀਆਂ।
ਇਹ ਯਾਦ ਰਹਿਣ ਵਾਲੀ ਕਹਾਣੀਆਂ ਨੇ, ਇਹ ਸਦਾ ਅਮਰ ਅਮਰ ਕਹਾਣੀਆਂ।
ਇਹ ਕਹਿੰਦਾ ਆਵਾਜ਼ ਸੁਣਦੀ ਤੁਹਾਡੀ, ਲੰਮੇ ਪੈ ਗਿਆ ਆਰਾਮ ਨਾਲ। Ibadat kaur.
ਨਹੀਂ ਸਹੀ।
ਤੇ papa ਦੀ ਆਵਾਜ਼ ਹੀ ਸੁਣਨੀ ਹੈ ਨਾ, ਹੋਰ ਕਿਹਦੀ ਸੁਣਨੀ ਹੈ?
ਖੇਡਣ ਦੀ ਹੈ।
ਓਏ ਮੇਰੇ papa, papa, ਇਬਾਦਤ ਓਏ, ਇਬਾਦਤ ਓਏ ਮੇਰੇ papa ਜੀ ਆਏ।
ਓਏ ਮਿੱਠੇ।
papa ਨੇ ਚੁੱਕਿਆ ਨਹੀਂ, papa ਨੇ ਚੁੱਕਿਆ ਨਹੀਂ ਤਾਂ ਨਹੀਂ ਵੇ।
ਨੇ ਹਾਏ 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 ਹਾਏ, papa ਦੀ ਆਵਾਜ਼।
papa ਬਸ ਸਵੇਰੇ ਇੱਕ ਵਾਰੀ ਚੁੱਕ ਲੈਂਦੇ ਨੇ, ਬਾਕੀ ਸਾਰੀ ਦਿਹਾੜੀ ਕੋਈ ਪਤਾ ਨਹੀਂ, ਬਾਅਦ ਚ ਰਾਤ ਨੂੰ।
ਹਾਂ, ਉਹ ਗੇਮ ਸਾਰੀ ਦਿਹਾੜੀ ਗੇਮ।
ਹੁਣ ਇੱਥੇ ਗੇਮਾਂ ਵੀ ਖੇਡਣ ਦੇ।
ਕਿਹੜੀ ਗੇਮ ਮਾਤਾ? ਅੱਜ ਪਹਿਲੀ ਵਾਰ ਗੇਮ ਖੇਡੀ ਹੈ। ਤੁਹਾਨੂੰ ਮੇਰੀ ਗੇਮ ਦੀ ਬੜੀ ਟੈਨਸ਼ਨ ਪੈ ਜਾਂਦੀ ਏ। ਉੱਥੇ ਦੀ ਉੱਥੇ ਨਹੀਂ ਗੇਮ ਖੇਡਣ ਦਿੰਦੇ, ਇੱਥੇ ਦੀ ਇੱਥੇ ਨਹੀਂ।
ਆ ਵੇਖੀ, ਅੱਜ ਕਹਿਣ ਡਈ, ਅੱਜ ਹੱਸਣ ਡਈ, ਮੇਰੇ papa ਪਤਾ ਨੀ ਕਿੱਥੇ ਸੁਣਦੇ ਮੈਨੂੰ ਆਵਾਜ਼ ਦੇ ਦੇਣ ਦੇ।
papa ਦੀ ਆਵਾਜ਼ ਹੀ ਇਹਨੂੰ ਕੰਨਾਂ 'ਚ ਪੈ ਜਾਏ, ਉਹਦੀ ਖੁਸ਼ ਆ। ਹਾਂ papa.
ਓਏ papa, ਇਬਾਦਤ ਓਏ, ਓਏ ਇਬਾਦਤ, ਸੋਹਣਾ ਬਾਬੂ, ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ। ਸੋਹਣਾ ਬਾਬੂ ਹੈ ਮੇਰਾ।
ਚੱਲ ਨਾਨੀ ਕੋਲ ਬੈੱਡ ਝਾੜੀਏ।
ਹੁਣ ਸੌਂ ਕੇ ਤੇ ਕਿਤਨਾ ਸੰਡੇ ਵੇ।
ਹਾਂ।
ਸੌਂ ਕੇ ਤੇ ਨੀਂਦਾਂ ਜਦੋਂ ਪੂਰੀਆਂ ਕਰਕੇ ਤੇ ਹਾਸੇ ਖੇਡੇ ਕਰਨੇ।
ਚਲੋ ਠੀਕ ਹੈ ਦੋਸਤੋ, ਤੁਹਾਨੂੰ ਮਿਲਦੇ ਆ।
ਮਿਲਦੇ ਤੁਹਾਨੂੰ ਕੱਲ ਇੱਕ ਨਵੇਂ ਵਲੋਗ ਚ, ਉਦ ਤੱਕ bye bye.
Bye bye.